ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਹਨ, ਮੈਂ ਗੁਣਹੀਣ ਤੇ ਹੇ ਦਾਤਾਰ ਜੀ, ਮੈਂ ਤੇਰੇ ਕਿਹੜੇ ਕਿਹੜੇ ਗੁਣ ਚੇਤੇ ਕਰਕੇ ਆਪਣੇ ਹਿਰਦੇ ਦੇ ਵਿੱਚ ਵਸਾਵਾਂ। ਗੁਰਬਾਣੀ ਦੇ ਵਿੱਚ ਵਾਰ-ਵਾਰ ਸਤਿਗੁਰਾਂ ਦੇ ਬਚਨ ਆਪਾਂ ਸਰਵਣ ਕਰਦੇ ਹਾਂ। ਅਕਾਲ ਪੁਰਖ ਵਾਹਿਗੁਰੂ ਜੀ ਦੇ ਅਨੇਕ ਗੁਣ ਹਨ ਤੇ ਇੱਕ ਜਿਹਬਾ ਦੇ ਨਾਲ ਉਹਨਾਂ ਦੀ ਉਸਤਤ ਕਰਨੀ ਤੇ ਬੜੀ ਦੂਰ ਦੀ ਗੱਲ ਹੈ। ਗੁਰਬਾਣੀ ਦੇ ਵਿੱਚ ਵੈਸੇ ਬਚਨ ਆਏ ਨੇ ਕਿ ਸੇਸ ਨਾਗ ਜਿਹੜਾ ਹਜ਼ਾਰ ਮੁਖ ਵਾਲਾ ਹੈ, ਹਜ਼ਾਰ ਉਹਦੇ ਕੋਲ ਰਸਨਾ ਹੈ, ਤੇ ਰੋਜ਼ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਵੇਂ ਨਾਮ ਦੇ ਨਾਲ ਉਸ ਵਾਹਿਗੁਰੂ ਜੀ ਦਾ ਉਚਾਰਨ ਕਰਦਾ ਹੈ, ਉਸਤਤ ਕਰਦਾ ਹੈ, ਨਾਮ ਜਪਦਾ ਹੈ। ਅੱਜ ਤੱਕ ਉਹਨੂੰ ਵੀ ਸਤਿਗੁਰ ਅਕਾਲ ਪੁਰਖ ਜੀ ਦਾ ਭੇਦ ਨਹੀਂ ਆਇਆ ਹੈ। ਇਸ ਕਰਕੇ ਜਿਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ ਤਿਰਵੰਤ ਨਾ ਕਿਨਹੀ ਲਹੀਐ। ਇੱਕ ਰਸਨਾ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਵਡਿਆਈ ਕੀਤੀ ਨਹੀਂ ਜਾ ਸਕਦੀ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਬਚਨ ਕਹੇ ਨੇ ਕਿ ਹੇ ਮੇਰੇ ਦਾਤਾਰ ਜੀ, ਮੈਂ ਤੇਰੇ ਕਿਹੜੇ ਕਿਹੜੇ ਗੁਣ ਚੇਤੇ ਕਰਕੇ ਆਪਣੇ ਹਿਰਦੇ ਦੇ ਵਿੱਚ ਵਸਾਵਾਂ। ਬੈ ਖਰੀਦ ਕਿਆ ਕਰੇ ਚਤੁਰਾਈ, ਇਹੋ ਜੀਉ ਪਿੰਡ ਸਭ ਥਾਰੇ। ਬੈ ਖਰੀਦ ਦਾ ਭਾਵ ਹੈ ਜਿਹੜੀ ਚੀਜ਼ ਕੋਈ ਬੈ ਲੈ ਕਰਕੇ ਉਹਨੂੰ ਖਰੀਦਿਆ ਜਾ ਸਕੇ। ਪਹਿਲੇ ਸਮਿਆਂ ਦੇ ਵਿੱਚ ਚੀਜ਼ਾਂ ਬੈ ਜ਼ਿਆਦਾ ਕੀਤੀਆਂ ਜਾਂਦੀਆਂ ਸੀ। ਹੁਣ ਲੋਨ ਦਾ ਸਮਾਂ ਚੱਲਦਾ, ਹੁਣ ਲੋਨ ਲੈ ਜਾਂਦੇ ਨੇ, ਪਰ ਉਹਨਾਂ ਸਮਿਆਂ 'ਚ ਚੀਜ਼ ਬੈ ਕੀਤੀ ਜਾਂਦੀ ਸੀ। ਕੋਈ ਗਹਿਣੇ ਬੈ ਕਰਦਾ ਸੀ, ਕੋਈ ਜ਼ਮੀਨ ਬੈ ਕਰ ਦਿੰਦਾ ਸੀ, ਫਿਰ ਪੈਸੇ ਲੈ ਜਾਂਦੇ ਸੀ। ਜੇ ਤੇ ਪੈਸੇ ਵਾਪਸ ਕਰ ਦਿੱਤੇ, ਫਿਰ ਉਹ ਆਪਣੀ ਚੀਜ਼ ਵਾਪਸ ਲੈ ਲੈਂਦਾ ਸੀ, ਭਾਵੇਂ ਗਹਿਣੇ ਭਾਵੇਂ ਜ਼ਮੀਨ, ਨਹੀਂ ਫਿਰ ਉਹ ਪੈਸੇ ਦੇਣ ਵਾਲੇ ਦੀ ਹੋ ਜਾਇਆ ਕਰਦੀ ਸੀ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਕਹਿੰਦੇ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਬੈ ਖਰੀਦ ਕਿਆ ਕਰੇ ਚਤੁਰਾਈ, ਮੈਂ ਤਾਂ ਤੇਰਾ ਮੁੱਲ ਖਰੀਦਿਆ ਹੋਇਆ ਸੇਵਕ ਹਾਂ, ਮੁੱਲ ਖਰੀਦਿਆ ਹੋਇਆ ਨੌਕਰ ਕੋਈ ਚਲਾਕੀ ਦੀ ਗੱਲ ਨਹੀਂ ਕਰ ਸਕਦਾ। ਇਸ ਕਰਕੇ ਹੇ ਦਾਤਾਰ, ਮੇਰਾ ਇਹ ਸਰੀਰ ਵੀ ਤੇ ਮੇਰੀ ਇਹ ਜਿੰਦ ਵੀ, ਇਹ ਸਭ ਤੇਰੇ ਹੀ ਦਿੱਤੇ ਹੋਏ ਨੇ। ਵਾਰ-ਵਾਰ ਇਹ ਵੀ ਗੁਰਬਾਣੀ ਨੇ ਸਮਝਾਇਆ ਹੈ ਕਿ ਭਾਈ ਸਰੀਰ ਅਕਾਲ ਪੁਰਖ ਨੇ ਦਿੱਤਾ ਹੈ। ਇਹ ਸੰਸਾਰ ਵਿੱਚ ਰਹਿਣ ਵਾਸਤੇ ਜੀਉ ਉਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਆਣ। ਪਾਤਸ਼ਾਹ ਜੀ ਕਹਿੰਦੇ ਜਿੱਥੇ ਸਰੀਰ ਦਿੱਤਾ, ਸਰੀਰ ਦੀ ਦੇਖਭਾਲ ਵਾਸਤੇ, ਪਹਿਨਣ ਵਾਸਤੇ ਵਸਤਰ, ਖਾਣ ਵਾਸਤੇ ਆਹਾਰ ਵੀ ਦਿੱਤਾ ਹੈ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਮੈਂ ਤਾਂ ਤੇਰਾ ਸੇਵਕ ਹਾਂ, ਤੇਰਾ ਮੁੱਲ ਖਰੀਦਿਆ ਹੋਇਆ ਨੌਕਰ, ਇਹ ਸਰੀਰ ਵੀ ਤੇਰਾ ਹੈ, ਇਹ ਜਿੰਦ ਵੀ ਤੇਰੀ ਹੀ ਦਿੱਤੀ ਹੋਈ ਹੈ। ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕੋ ਹਮ ਵਾਰੇ ਰਹਾਉ। ਹੇ ਚੋਜੀ ਲਾਲ ਜੀ, ਹੇ ਪ੍ਰੀਤਮ ਜੀ, ਹੇ ਮਨ ਨੂੰ ਮੋਹ ਲੈਣ ਵਾਲੇ, ਅਸੀਂ ਜੀਵ ਤੇਰੇ ਦਰਸ਼ਨ ਤੋਂ ਕੁਰਬਾਨ ਜਾਂਦੇ ਹਾਂ। ਰਹਾਉ। ਪ੍ਰਭ ਦਾਤਾ ਹਮ ਮੋਹਿ ਦੀਨ ਭਿਖਾਰੀ, ਤੁਮ ਸਦਾ ਸਦਾ ਉਪਕਾਰੇ। ਹੇ ਦਾਤਾਰ ਜੀ, ਤੂੰ ਸਾਡਾ ਮਾਲਕ ਹੈ, ਸਾਨੂੰ ਦਾਤਾਂ ਦੇਣ ਵਾਲਾ ਹੈ। ਮੈਂ ਤੇਰੇ ਦਰ ਤੇ ਕੰਗਾਲ ਮੰਗਤਾ ਹਾਂ ਤੇ ਤੂੰ ਸਦਾ ਹੀ ਮੇਰੇ ਉੱਤੇ ਮਿਹਰਬਾਨੀਆਂ ਕਰਦਾ ਹੈ। ਜੋ ਕਿਛ ਕਰੈ ਸੋ ਕਿਛ ਨਾਹੀ ਜੇ ਮੈਂ ਤੇ ਹੋਵੈ, ਮੇਰੇ ਠਾਕੁਰ ਅਗਮ ਅਪਾਰੇ। ਹੇ ਮੇਰੇ ਅਪਹੁੰਚ ਅਤੇ ਬੇਅੰਤ ਮਾਲਕ ਜੀ, ਕੋਈ ਐਸਾ ਕੰਮ ਨਹੀਂ ਹੈ ਜੋ ਤੇਰੀ ਮਦਦ ਤੋਂ ਬਿਨਾਂ ਮੈਥੋਂ ਹੋ ਸਕੇ। ਕੋਈ ਵੀ ਕੰਮ ਕਰਨਾ ਹੈ, ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਆਸਰੇ, ਉਹਦੀ ਸਮੱਤ ਤੇ ਉਹਦੀ ਸਮਰੱਥਾ ਦੇ ਨਾਲ ਹੀ ਹੋ ਸਕਦਾ ਹੈ। ਹੋਰ ਕੋਈ ਕਿਸੇ ਵਿੱਚ ਹਿੰਮਤ ਨਹੀਂ ਹੈ ਕੋਈ ਕੰਮ ਕਰ ਸਕੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਪਾਤਸ਼ਾਹ ਤੇਰੀ ਮਦਦ ਤੋਂ ਬਿਨਾਂ ਮੈਥੋਂ ਕੋਈ ਕੰਮ ਐਸਾ ਹੈ ਹੀ ਨਹੀਂ ਜਿਹੜਾ ਹੋ ਸਕੇ। ਕਿਆ ਸੇਵ ਕਮਾਵੂੰ, ਕਿਆ ਕਹਿ ਰਿਝਾਵੂੰ, ਬਿਧ ਕਿਤ ਪਾਵੂੰ ਦਰਸਾਰੇ। ਇਸ ਕਰਕੇ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਬੇਨਤੀ ਕਰਦੇ ਨੇ ਕਿ ਹੇ ਪ੍ਰਭੂ ਜੀ, ਮੈਂ ਤੇਰੀ ਕਿਹੜੀ ਸੇਵਾ ਕਰਾਂ, ਤੇ ਮੈਂ ਕੀ ਆਖ ਕੇ ਤੈਨੂੰ ਖੁਸ਼ ਕਰਾਂ, ਮੈਂ ਕਿਸ ਤਰ੍ਹਾਂ ਤੇਰਾ ਦੀਦਾਰ ਹਾਸਲ ਕਰਾਂ? ਕਿਰਪਾ ਕਰਕੇ ਸਾਨੂੰ ਇਹ ਸਮੱਤ ਬਖਸ਼ੋ, ਦੱਸੋ ਉਹ ਕਿਹੜਾ ਮਾਰਗ ਹੈ ਜਿਹਤੇ ਚੱਲ ਕੇ ਤੇਰੇ ਦੀਦਾਰ ਹੋ ਜਾਂਦੇ ਨੇ, ਤੇਰੇ ਚਰਨਾਂ ਨਾਲ ਜੁੜਿਆ ਜਾਂਦਾ ਹੈ। ਕਿਹੜੀ ਉਹ ਸੇਵਾ ਹੈ, ਕਿਹੜੀ ਉਹ ਬੰਦਗੀ ਹੈ ਤੇ ਕੀ ਆਖ ਕੇ ਤੈਨੂੰ ਖੁਸ਼ ਕੀਤਾ ਜਾ ਸਕਦਾ ਹੈ ਜਿਸ ਕਰਕੇ ਤੇਰੇ ਦੀਦਾਰ ਹਾਸਲ ਹੋ ਜਾਣ। ਮਿਤ ਨਹੀਂ ਪਾਈਐ ਅੰਤ ਨ ਲਹੀਐ, ਮਨ ਤਰਸੈ ਚਰਨਾਰੇ। ਤੇਰੀ ਹਸਤੀ ਦਾ ਮਾਪ ਨਹੀਂ ਲੱਭ ਸਕਦਾ ਤੇ ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ ਹੈ। ਬਹੁਤੇ ਅੰਤ ਬੇਅੰਤ ਗੁਣ ਨੇ ਤੇਰੇ ਵਿੱਚ, ਇਹਨਾਂ ਦਾ ਕੋਈ ਅੰਤ ਨਹੀਂ ਹੈ। ਇਸ ਕਰਕੇ ਮੈਂ ਜਿਹੜਾ ਮੇਰਾ ਮਨ ਇਹ ਸਦਾ ਤੇਰੇ ਚਰਨਾਂ ਦੇ ਵਿੱਚ ਪਏ ਰਹਿਣ ਨੂੰ ਤਰਸਦਾ ਹੈ, ਸਦਾ ਹੀ ਤਰਸਦਾ ਰਹਿੰਦਾ ਹੈ ਕਿ ਮੈਂ ਆਪ ਜੀ ਦੇ ਚਰਨਾਂ 'ਚ, ਆਪ ਜੀ ਦੀ ਚਰਨ ਸ਼ਰਨ ਵਿੱਚ ਆਵਾਂ ਤੇ ਆਪਣੇ ਆਪ ਨੂੰ ਆਪ ਨੂੰ ਕੁਰਬਾਨ ਕਰ ਦੇਵਾਂ। ਇਹ ਮੇਰਾ ਮਨ ਤਰਸਦਾ ਹੈ। ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸੰਤ ਰਿਨਾਰੇ। ਹੇ ਪ੍ਰਭੂ ਜੀ, ਮੈਂ ਢੀਠ ਹੋ ਕੇ ਮੁੜ ਮੁੜ ਕੇ ਤੇਰੇ ਦਰ ਤੋਂ ਮੰਗਦਾ ਹਾਂ ਕਿ ਮੈਨੂੰ ਇਹ ਦਾਨ ਮਿਲ ਜਾਏ ਕਿ ਮੇਰੇ ਮੱਥੇ ਦੇ ਉੱਤੇ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਲੱਗਦੀ ਰਹੇ। ਇਹ ਮੈਂ ਮੁੜ ਮੁੜ ਕੇ ਢੀਠ ਹੋ ਹੋ ਕੇ ਤੇਥੋਂ ਦਾਨ ਮੰਗਦਾ ਹਾਂ। ਕਿਰਪਾ ਕਰ ਤੇਰੇ ਪਿਆਰਿਆਂ ਦੀ, ਹਰੀ ਦੇ ਪਿਆਰੇ ਜਿਹੜੇ ਬੰਦਗੀ ਕਰਨ ਵਾਲੇ ਨੇ, ਉਹਨਾਂ ਦੇ ਚਰਨ ਧੂੜ ਮੇਰੇ ਮਸਤਕ ਤੇ ਲੱਗਦੀ ਰਹੇ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ। ਹੇ ਨਾਨਕ ਦਾਸ, ਜਿਸ ਉੱਤੇ ਗੁਰੂ ਨੇ ਮਿਹਰ ਕਰ ਦਿੱਤੀ ਹੈ, ਕਿਰਪਾ ਕਰ ਦਿੱਤੀ ਹੈ, ਪ੍ਰਭੂ ਨੇ ਫਿਰ ਉਸ ਨੂੰ ਆਪਣੇ ਹੱਥ ਦੇ ਕੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਿਆ ਹੈ। ਸਤਿਗੁਰੂ ਜੀ ਕਹਿੰਦੇ ਨੇ ਇਹ ਜਿਹਬਾ ਜਿਹੜੀ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਬਿਆਨ ਨਹੀਂ ਕਰ ਸਕਦੀ, ਕਿਉਂਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨੌਕਰ ਹਾਂ, ਉਹਦੇ ਖਰੀਦੇ ਹੋਏ ਗੁਲਾਮ ਹਾਂ, ਗੋਲੇ ਹਾਂ। ਤੇ ਜਿਹੜਾ ਨੌਕਰ ਹੁੰਦਾ ਹੈ ਉਹਦੀ ਆਪਣੀ ਮਰਜ਼ੀ ਨਹੀਂ ਚੱਲਿਆ ਕਰਦੀ ਹੈ, ਮਾਲਕ ਦੀ ਮਰਜ਼ੀ ਹੈ। ਉਹਨੂੰ ਮਾਲਕ ਜਿਹੜੀ ਜਿੱਧਰ ਨੂੰ ਮਰਜ਼ੀ ਤੋਰ ਲਵੇ, ਉਧਰ ਨੂੰ ਉਹ ਤੁਰ ਪੈਂਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਅਸੀਂ ਤੇ ਸਤਿਗੁਰੂ ਜੀ ਤੇਰੇ ਨੌਕਰ ਹਾਂ, ਬੈ ਖਰੀਦ ਕਿਆ ਕਰੇ ਚਤੁਰਾਈ। ਮੈਂ ਤੇਰਾ ਨੌਕਰ, ਤੇਰਾ ਖਰੀਦਿਆ ਹੋਇਆ ਗੋਲਾ ਹਾਂ, ਤੇ ਮੈਂ ਕਿਹੜੀ ਚਤੁਰਾਈ ਵਰਤ ਸਕਦਾ? ਜਦੋਂ ਇਦਾਂ ਦੇ ਨਿਮਾਣੇ ਹੋ ਕੇ, ਨਿਤਾਣੇ ਹੋ ਕੇ ਅਸੀਂ ਗੁਰੂ ਚਰਨਾਂ ਦੇ ਵਿੱਚ ਆਵਾਂਗੇ, ਕਿਉਂਕਿ ਅਸੀਂ ਆਪਣੇ ਆਪ ਨੂੰ ਜਤਾਉਂਦੇ ਹਾਂ, ਮੈਂ ਹਉਮੈ ਦੇ ਨਾਲ ਭਰੇ ਹੋਏ, ਗੁਰੂ ਚਰਨਾਂ ਦੇ ਵਿੱਚ ਆ ਕੇ ਵੀ ਨਿਮਰਤਾ ਸਾਡੇ ਮਨ ਵਿੱਚ ਨਹੀਂ ਆਉਂਦੀ ਹੈ, ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਉੱਥੇ ਗੁਰੂ ਕੀ ਕਰੇਗਾ? ਇਸ ਕਰਕੇ ਜਦੋਂ ਵੀ ਗੁਰੂ ਚਰਨਾਂ ਦੇ ਵਿੱਚ ਆਉਣਾ ਹੈ ਭਾਈ, ਬੇਨਤੀ ਕਰਨੀ ਹੈ, ਨਿਮਾਣਾ ਹੋ ਕੇ ਕਰਿਆ ਕਰ ਕਿ ਸਤਿਗੁਰ ਪਾਤਸ਼ਾਹ, ਮੇਰੇ ਹੱਥ ਵਿੱਚ ਕੁਝ ਨਹੀਂ ਹੈ, ਜਿਉਂ ਤੂੰ ਚਲਾਉਂਦਾ ਹੈ ਉਵੇਂ ਹੀ ਜੀਵ ਚੱਲਦੇ ਨੇ। ਇਸ ਕਰਕੇ ਸਾਡੇ ਤੇ ਤਰਸ ਕਰੋ, ਸਾਡੇ ਤੇ ਮਿਹਰ ਕਰੋ, ਦਇਆ ਕਰੋ, ਸਾਨੂੰ ਆਪਣੇ ਚਰਨਾਂ ਨਾਲ ਜੋੜ ਲਓ। ਇਹ ਮਨ ਜਿਹੜਾ ਹੈ ਆਪ ਜੀ ਦੇ ਚਰਨਾਂ ਦੀ ਸਤਿਗੁਰੂ ਜੀ ਧੂੜ ਮੰਗਦਾ ਹੈ, ਸਾਡੇ ਤੇ ਇਹ ਕਿਰਪਾ ਕਰੋ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ। ਪਾਵੋਂ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸਮਤਰੇ ਨਾਰੇ। ਪਾਤਸ਼ਾਹ ਜੀ ਕਹਿੰਦੇ, ਮੈਂ ਢੀਠ ਹੋ ਹੋ ਕੇ ਮੁੜ ਮੁੜ ਕੇ ਆਪ ਜੀ ਦੇ ਚਰਨਾਂ ਤੋਂ ਹੀ ਦਾਤ ਮੰਗਦਾ ਹਾਂ ਕਿ ਆਪ ਜੀ ਦੇ ਪਿਆਰਿਆਂ ਦੀ ਚਰਨ ਧੂੜ ਮੈਨੂੰ ਮਿਲਦੀ ਰਹੇ ਤੇ ਆਪ ਜੀ ਹੱਥ ਦੇ ਕੇ ਮੈਨੂੰ ਸੰਸਾਰ ਸਾਗਰ ਤੋਂ, ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਓ। ਚਲੋ ਗੁਰੂ ਦੇ ਚਰਨਾਂ 'ਚ ਅਸੀਂ ਨਿਮਰਤਾ ਸਹਿਤ ਬੇਨਤੀ ਕਰਾਂਗੇ ਤੇ ਸਾਡੇ ਸਤਿਗੁਰੂ ਜੀ ਕਿਰਪਾਲੂ ਨੇ, ਦਿਆਲੂ ਨੇ। ਜੋ ਸਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਅਕਾਲ ਪੁਰਖ ਜੀ ਦਾ।